ਹਾਂ ਦੋਸਤੋ, ਮੈਥੋਂ ਪਿਛਲੀਆਂ ਵੀਡੀਓ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਹੋਈਆਂ ਨੇ, ਮੈਂ ਉਹਨਾਂ ਨੂੰ ਮੰਨਦਾ ਹਾਂ ਤੇ ਕੀ ਗਲਤੀਆਂ ਹੋਈਆਂ ਨੇ ਉਹਨਾਂ ਨੂੰ ਮੈਂ ਅੱਜ ਸੁਧਾਰਾਂਗਾ। ਤੁਹਾਡੀ ਕਚਹਿਰੀ ਦੇ ਵਿੱਚ ਮੈਂ ਮਾਫੀ ਚਾਹੁੰਦਾ ਹਾਂ। ਮੈਂ ਦਿਲਜੀਤ ਨੂੰ ਪੱਗ, ਸਿੱਖੀ ਤੇ ਕੌਮ ਦਾ ਰੀਪਰੈਜ਼ੈਂਟਰ ਕਹਿ ਕੇ ਬੋਲਿਆ ਸੀ, ਸ਼ਾਇਦ ਇਹ ਗੱਲ ਕਿਤੇ ਸੱਚ ਨਹੀਂ ਹੈ। ਦਿਲਜੀਤ ਨੇ Punjab 95 ਫਿਲਮ jaswant singh khalra ਜੀ ਦਾ ਰੋਲ ਕੀਤਾ, ਉਸ ਫਿਲਮ ਲਈ ਮੂੰਹ ਅੱਡ ਕੇ ਪੈਸੇ ਮੰਗੇ, ਪੈਸੇ ਲਈ ਫਿਲਮ ਕੀਤੀ ਆ, ਸਾਨੂੰ ਕਿਵੇਂ ਬੇਵਕੂਫ ਬਣਾਇਆ ਜਾਂਦਾ ਇਹ ਵੀ ਦੱਸੂੰਗਾ। ਤੇ ਨਾਲ ਸਿੱਖੀ ਦੇ, ਕੌਮ ਦੇ, ਕੇਸਾਂ ਦੇ, ਪੰਜੇ ਕਕਾਰਾਂ ਦੇ ਜਿਹੜੇ ਅਸਲ ਰਾਖੇ ਸੀ, ਜੋ ਸਾਨੂੰ ਰੀਪਰੈਜ਼ੈਂਟ ਕਰਦੇ ਹਨ, ਉਹਨਾਂ ਬਾਰੇ ਵੀ ਦੱਸੂੰਗਾ। ਇਹ ਤੁਹਾਡਾ ਫਰਜ਼ ਬਣਦਾ ਹੈ ਕਿ ਇਸ ਵੀਡੀਓ ਨੂੰ ਤੁਸੀਂ ਆਪਣੇ ਨੌਜਵਾਨ ਬੱਚਿਆਂ ਨੂੰ ਜ਼ਰੂਰ ਦਿਖਾਇਓ ਤੇ ਜੇ ਹੋ ਸਕੇ ਦਿਲਜੀਤ ਵੀ ਆਪਣੀ ਗਲਤੀ ਜ਼ਰੂਰ ਮੰਨੂਗਾ ਜੋ ਮੈਂ ਦੱਸਣ ਜਾ ਰਿਹਾ। ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹ ਦਿਲਜੀਤ ਜਾਂ ਉਸ ਦੀ ਟੀਮ ਤੱਕ ਪਹੁੰਚ ਸਕੇ। ਤੇ ਜਿਹੜੀ ਬਹੁਤ ਹੀ ਵੱਡੀ ਭਾਰੀ ਗਲਤੀ ਮੇਰੇ ਤੋਂ ਹੋਈ ਆ, ਮੈਂ ਅੱਜ ਉਹਨੂੰ ਸੁਧਾਰੂੰਗਾ ਵੀ ਤੇ ਤੁਹਾਨੂੰ ਦਿਲਜੀਤ ਦਾ ਜਿਹੜਾ ਲੋਕਾਂ ਨਾਲ ਸਾਡੀਆਂ ਭਾਵਨਾਵਾਂ ਦੇ ਨਾਲ ਖੇਡਿਆ ਗਿਆ ਬਹੁਤ ਬੁਰੀ ਤਰ੍ਹਾਂ, ਜਿਵੇਂ ਬਹੁਤ ਸਾਰੇ ਲੋਕ ਕਹਿੰਦੇ ਨੇ ਜੀ, ਉਹ ਵੀ ਮੈਂ ਅੱਜ ਖੁਲਾਸੇ ਕਰੂੰਗਾ। ਤੇ ਇੱਕ ਗੱਲ ਹੋਰ ਜੀ, ਮੈਨੂੰ ਬਹੁਤ ਸਾਰੇ ਲੋਕ ਕਮੈਂਟ ਕਰਦੇ ਨੇ, ਤੂੰ ਸਿੱਖੀ ਤੇ ਪੱਗ ਦੀ ਗੱਲ ਬਹੁਤ ਕਰਦਾ, ਪਰ ਤੂੰ ਆਪ ਦਾੜ੍ਹੀ ਕਿਉਂ ਕਟਾਉਣਾ? ਬਿਲਕੁਲ ਜੀ, ਸਿਧਾਂਤਕ ਤੌਰ ਤੇ ਇਹ ਮੇਰੀ ਬਹੁਤ ਵੱਡੀ ਕਮੀ ਆ, ਗਲਤੀ ਆ, ਪਰ ਇਹ ਵੀ ਕਿੱਥੇ ਲਿਖਿਆ ਹੋਇਆ ਕਿ ਜੇ ਕੋਈ ਬੰਦਾ ਪੂਰਨ ਗੁਰਸਿੱਖ ਨਹੀਂ ਤਾਂ ਉਹ ਆਪਣੇ ਧਰਮ ਦੇ ਲਈ ਜਾਂ ਆਪਣੇ ਸਿੱਖੀ ਸਿਧਾਂਤਾਂ ਬਾਰੇ ਕੋਈ ਜਾਣਕਾਰੀ ਹੀ ਨਹੀਂ ਦੇ ਸਕਦਾ। ਗੱਲ ਤਾਂ ਪੁਆਇੰਟ ਇਹ ਹੈ ਕਿ ਜੋ ਕੋਈ ਵੀ ਬੰਦਾ, ਚਾਹੇ ਉਹ ਸਿੱਖ ਹੋਵੇ ਜਾਂ ਗੈਰ ਸਿੱਖ ਵੀ ਹੋਵੇ, ਜੇ ਸਾਡੀ ਨਵੀਂ ਪੀੜ੍ਹੀ ਨੂੰ ਉਹ ਸਾਡੇ ਧਰਮ ਸਿੱਖੀ ਬਾਰੇ ਕੁਝ ਵੀ ਵਧੀਆ ਦੱਸਦਾ ਤਾਂ ਉਸ ਨੂੰ ਐਪਰੀਸ਼ੀਏਟ ਕਰਿਆ ਕਰੋ। ਦਿਲਜੀਤ ਨੇ ਸਾਡੀ ਪੰਜਾਬੀ ਨੂੰ ਤੇ ਸਿੱਖੀ ਨੂੰ ਰੀਪਰੈਜ਼ੈਂਟ ਕਿਵੇਂ ਕੀਤਾ? ਕੀ ਉਹੀ ਪੱਗ ਦਾ ਰਾਖਾ? ਨਹੀਂ ਦੋਸਤੋ, ਇਹ ਬਹੁਤ ਵੱਡੀ ਗਲਤੀ ਆ ਜੋ ਮੈਥੋਂ ਵੀ ਹੋਈ, ਉਸ ਨੂੰ ਸੁਧਾਰਦੇ ਹੋਏ ਮੈਂ ਤੁਹਾਨੂੰ ਦੱਸਦਾ। ਪਹਿਲਾਂ ਤਾਂ ਇਹ ਵੀਡੀਓ ਪੂਰੀ ਦੇਖ ਕੇ ਜਾਇਓ। ਬਹੁਤ ਭਰਾ ਮੈਨੂੰ ਕਹਿੰਦੇ ਨੇ ਤੂੰ ਕੋਈ ਚੱਜ ਦੀ ਗੱਲ ਕਰ ਲਿਆ ਕਰ, ਜਦੋਂ ਚੱਜ ਦੀ ਗੱਲ ਕਰਦੇ ਆ ਫਿਰ ਵੀਡੀਓ ਕੋਈ ਦੇਖਦਾ ਨਹੀਂ। ਤੁਹਾਡੇ 7-8 ਮਿੰਟ ਲਵਾਂਗਾ, 5 ਸੈਕਿੰਡ ਵੀ ਤੁਸੀਂ ਕਿਤੇ ਬੋਰ ਜਾਂ ਫਿਰ ਆਪਣਾ ਸਮਾਂ ਵਿਅਰਥ ਮਹਿਸੂਸ ਨਹੀਂ ਕਰੋਗੇ। ਹੁਣ ਤੁਹਾਨੂੰ ਮੈਂ ਦੱਸਦਾ ਕਿ ਸਾਡੇ ਕੌਮ, ਸਿੱਖੀ ਤੇ ਪੱਗ, ਇਹ ਸਰਦਾਰੀ, ਇਹਨਾਂ ਲਈ ਅਸਲ 'ਚ ਇਹਨਾਂ ਨੂੰ ਰੀਪਰੈਜ਼ੈਂਟ ਕਿਹੜੇ ਲੋਕਾਂ ਨੇ ਕੀਤਾ ਤੇ ਕਿਹੜੇ-ਕਿਹੜੇ ਬੰਦਿਆਂ ਨੇ ਸ਼ਹੀਦੀਆਂ ਦਿੱਤੀਆਂ। ਲਿਸਟ ਤਾਂ ਇੰਨੀ ਲੰਬੀ ਆ ਕਿ 1 ਘੰਟੇ ਦੀ ਵੀਡੀਓ ਦੇ ਵਿੱਚ ਵੀ ਦੱਸਣਾ ਸੰਭਵ ਨਹੀਂ, ਪਰ ਮੈਂ ਤੁਹਾਨੂੰ ਕੁਝ ਚੁਣਵੇਂ ਸ਼ਹੀਦਾਂ ਬਾਰੇ ਦੱਸਦਾ, ਤੁਹਾਡੇ ਬੱਚਿਆਂ ਦੇ ਬਹੁਤ ਹੀ ਕੰਮ ਆਊਗੀ ਇਹ ਗੱਲ। ਸਿੱਖਾਂ ਦੇ ਸਭ ਤੋਂ ਪਹਿਲੇ ਸ਼ਹੀਦ ਨੇ ਜੀ ਜਿਹੜੇ, ਉਹ ਨੇ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੂੰ ਜਹਾਂਗੀਰ ਨੇ ਸਿੱਖੀ ਦਾ ਪ੍ਰਚਾਰ ਕਰਨ ਤੇ ਸਿੱਖੀ ਸਿਧਾਂਤਾਂ ਨੂੰ ਮਜ਼ਬੂਤੀ ਨਾਲ ਲੋਕਾਂ ਨੂੰ ਦੱਸਣ ਕਰਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਵੀ ਧਰਮ ਬਦਲ ਕੇ ਇਸਲਾਮ ਕਬੂਲ ਕਰਨ ਲਈ ਕਿਹਾ ਸੀ, ਪਰ ਉਹਨਾਂ ਨੇ ਸਿੱਖੀ ਨੂੰ ਅਤੇ ਸਰਦਾਰੀ ਨੂੰ, ਆਪਣੇ ਕੇਸਾਂ ਤੇ ਪੱਗ ਨੂੰ ਬਰਕਰਾਰ ਰੱਖਦੇ ਹੋਏ ਆਪਣੀ ਸ਼ਹੀਦੀ ਖੁਸ਼ੀ-ਖੁਸ਼ੀ ਦੇ ਦਿੱਤੀ ਸੀ। ਆਪਣੇ ਦੂਸਰੇ ਉਸ ਤੋਂ ਬਾਅਦ ਸ਼ਹੀਦ ਹੋਏ ਨੇ ਜੀ ਗੁਰੂ ਤੇਗ ਬਹਾਦਰ ਜੀ। ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਿਤਾਂ ਲਈ, ਹਿੰਦੂਆਂ ਲਈ, ਉਹਨਾਂ ਦੀ ਰੱਖਿਆ ਦੇ ਲਈ ਸ਼ਹੀਦੀ ਦੇ ਦਿੱਤੀ ਸੀ ਤੇ ਸਿੱਖੀ ਸਿਧਾਂਤਾਂ ਨੂੰ ਬਰਕਰਾਰ ਰੱਖਣ ਲਈ ਇਸਲਾਮ ਨਾ ਕਬੂਲ ਕਰਨ ਦੇ ਆਪਣੇ ਅਡਿੱਗ ਫੈਸਲੇ ਲਈ ਔਰੰਗਜ਼ੇਬ ਦੇ ਹੁਕਮ ਤੇ ਸ਼ਹੀਦੀ ਪਾ ਲਈ ਸੀ। ਉਸ ਤੋਂ ਬਾਅਦ ਸ਼ਹੀਦ ਆਉਂਦੇ ਨੇ ਜੀ ਭਾਈ ਮਤੀ ਦਾਸ ਜੀ, ਜਿਨ੍ਹਾਂ ਨੇ ਆਪਣੀ ਸਿੱਖੀ ਸਿਧਾਂਤ ਨਾ ਛੱਡਣ ਕਰਕੇ ਆਪਣੀ ਕੌਮ ਲਈ ਇੱਕ ਲਾਸਾਨੀ ਕੁਰਬਾਨੀ ਦਿੱਤੀ ਤੇ ਉਹਨਾਂ ਨੂੰ ਆਰੇ ਨਾਲ ਚੀਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤੋਂ ਬਾਅਦ ਆਉਂਦੇ ਹਨ ਜੀ ਭਾਈ ਦਿਆਲਾ ਜੀ, ਜੋ ਕਿ ਗੁਰੂ ਤੇਗ ਬਹਾਦਰ ਜੀ ਦੇ ਸਾਥੀ ਸਨ। ਉਹਨਾਂ ਨੂੰ ਮੁਗਲ ਸ਼ਾਸਕਾਂ ਨੇ ਆਪਣੀ ਸਿੱਖੀ ਨਾ ਛੱਡਣ ਕਰਕੇ ਖੌਲਦੇ ਹੋਏ ਪਾਣੀ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਜੀ ਇੱਕ ਲਾਸਾਨੀ ਕੁਰਬਾਨੀ ਆਉਂਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਸੈਂਕੜੇ ਸਾਥੀਆਂ ਦੀ ਕੁਰਬਾਨੀ, ਉਹਨਾਂ ਨੇ ਵੀ ਆਪਣੇ ਸਿੱਖੀ ਸਿਧਾਂਤਾਂ ਨੂੰ ਕਾਇਮ ਰੱਖਣ ਲਈ ਆਪਣੀ ਅਦਭੁਤ ਕੁਰਬਾਨੀ ਦਿੱਤੀ ਤੇ ਉਹਨਾਂ ਨੂੰ ਕਿੰਨੇ ਤਸੀਹੇ ਦੇ ਕੇ ਨਾਲ ਹੀ ਉਹਨਾਂ ਦੇ ਸਾਥੀਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇੱਕ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਹਨ ਕਿ ਉਸ ਟਾਈਮ ਜੀ ਸਿੰਘ ਇੱਕ ਦੂਸਰੇ ਤੋਂ ਮੂਹਰੇ ਭੱਜ ਭੱਜ ਕੇ ਆਉਂਦੇ ਸਨ ਕਿ ਪਹਿਲਾਂ ਮੈਨੂੰ ਸ਼ਹੀਦ ਕਰੋ। ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਮੂਰਾਂ ਦੇ ਨਾਲ ਕਲੇਜਾ ਕੱਢ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਅਗਲਾ ਨਾਮ ਆਉਂਦਾ ਹੈ ਜੀ ਭਾਈ ਮਨੀ ਸਿੰਘ ਜੀ ਦਾ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਸਨ। ਉਹਨਾਂ ਨੇ ਜੀ ਆਪਣੇ ਕੇਸਾਂ ਦੀ ਰੱਖਿਆ ਦੇ ਲਈ ਆਪਣਾ ਬੰਦ-ਬੰਦ ਕਟਵਾ ਦਿੱਤਾ ਸੀ ਤੇ ਗੁਰੂ ਦੀ ਸਿੱਖੀ ਨੂੰ ਕਾਇਮ ਰੱਖਦੇ ਹੋਏ ਆਪਣੀ ਸ਼ਹੀਦੀ ਦੇ ਦਿੱਤੀ ਸੀ। ਉਸ ਤੋਂ ਬਾਅਦ ਜੀ ਇੱਕ ਸਿੱਖ ਯੋਧਾ ਹੋਰ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਆਪਣੀ ਸਿੱਖੀ ਕੇਸਾਂ ਨੂੰ ਸੁਰੱਖਿਅਤ ਰੱਖਣ ਦੇ ਲਈ ਆਪਣੀ ਖੋਪਰੀ ਤੱਕ ਲਹਾ ਦਿੱਤੀ ਸੀ, ਪਰ ਆਪਣੇ ਕੇਸਾਂ ਨੂੰ ਕਿਸੇ ਨੂੰ ਹੱਥ ਤੱਕ ਵੀ ਨਹੀਂ ਲਾਉਣ ਦਿੱਤਾ। ਤੇ ਮੁਗਲ ਸ਼ਾਸਕਾਂ ਦੇ ਰਾਜ ਵਿੱਚ ਅਨੇਕਾਂ ਹੀ ਸਿੰਘਣੀਆਂ ਨੇ ਵੀ ਆਪਣੀਆਂ ਕੁਰਬਾਨੀਆਂ ਦਿੱਤੀਆਂ ਤੇ ਇੱਥੋਂ ਤੱਕ ਕਿ ਆਪਣੇ ਬੱਚਿਆਂ ਦੇ ਵੀ ਟੁਕੜੇ-ਟੁਕੜੇ ਆਪਣੀਆਂ ਅੱਖਾਂ ਦੇ ਸਾਹਮਣੇ ਕਰਵਾਏ ਤੇ ਨਾਲ ਹੀ ਨੇਜਿਆਂ ਤੇ ਟੰਗਵਾਏ ਗਏ। ਉਹਨਾਂ ਸਿੰਘਣੀਆਂ ਨੂੰ ਪ੍ਰਣਾਮ ਹੈ ਜੀ ਸਾਡਾ ਕਿ ਇਹ ਹੁੰਦੇ ਨੇ ਰੀਪਰੈਜ਼ੈਂਟਰ ਕੌਮ ਦੇ, ਨਾ ਕਿ ਦਿਲਜੀਤ। ਉਸ ਤੋਂ ਬਾਅਦ ਆ ਜਾਂਦੇ ਨੇ ਜੀ ਸਾਡੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਉਹਨਾਂ ਦੇ ਸੈਂਕੜੇ ਸਾਥੀ, ਜਿਨ੍ਹਾਂ ਨੇ ਸਿਰਫ ਤੇ ਸਿਰਫ ਸਿੱਖੀ ਅਤੇ ਸਾਡੀ ਕੌਮ ਦੇ ਲਈ ਅਦੁੱਤੀਆਂ ਕੁਰਬਾਨੀਆਂ ਦਿੱਤੀਆਂ ਤੇ ਵਿਰੋਧੀਆਂ ਦੇ ਗੋਡਣੇ ਲਵਾਤੇ ਸੀ ਇੱਕ ਵਾਰ। ਤੇ ਬਾਕੀ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਨੂੰ ਅਸੀਂ ਨਹੀਂ ਭੁੱਲ ਸਕਦੇ, ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਖੁਦ ਗੁਰੂ ਗੋਬਿੰਦ ਸਿੰਘ ਜੀ ਤੇ ਉਦੋਂ ਦੇ ਸੈਂਕੜੇ ਹਜ਼ਾਰਾਂ ਸਿੱਖ ਇਹੋ ਜਿਹੇ ਸ਼ਹੀਦ ਹੋਏ ਨੇ ਜਿਨ੍ਹਾਂ ਦੇ ਨਾਮ ਸਾਰੇ ਲੈਣੇ ਸੰਭਵ ਨਹੀਂ। ਇਹ ਹੁੰਦੇ ਨੇ ਜੀ ਪੱਗ ਸਿੱਖੀ ਦੇ ਕੌਮ ਦੇ ਰੀਪਰੈਜ਼ੈਂਟਰ। ਦਿਲਜੀਤ ਕਿਸੇ ਵੀ ਤਰ੍ਹਾਂ ਇਸ ਚੀਜ਼ ਨੂੰ ਰੀਪਰੈਜ਼ੈਂਟ ਨਹੀਂ ਕਰ ਸਕਦਾ। ਅਸਲੀ ਪੱਗ ਦੀ ਰੱਖਿਆ ਆਪਾਂ ਕਹਿ ਸਕਦੇ ਹਾਂ ਇਹਨਾਂ ਸ਼ਹੀਦਾਂ ਨੇ ਰੱਖੀ ਤੇ ਦਿਲਜੀਤ ਖੁਦ ਵੀ ਇਸ ਗੱਲ ਨੂੰ ਜ਼ਰੂਰ ਮੰਨੂਗਾ ਜੇ ਉਹ ਇਹ ਵੀਡੀਓ ਉਸ ਤੱਕ ਪਹੁੰਚ ਜਾਵੇ ਤਾਂ। ਹੁਣ ਆਪਾਂ ਗੱਲ ਕਰਾਂਗੇ ਜੀ punjab 95 ਫਿਲਮ ਦੀ, ਜੋ ਕਿ jaswant singh khalra ਜੀ ਦੀ ਜੀਵਨੀ ਦੇ ਉੱਪਰ ਆਧਾਰਿਤ ਹੈ। jaswant singh khalra ਇੱਕ ਸੋਸ਼ਲ ਵਰਕਰ ਦੀ ਤਰ੍ਹਾਂ ਆਪਣੀ ਸਿੱਖ ਕੌਮ ਲਈ ਕੰਮ ਕਰਦੇ ਸਨ। ਉਸ ਟਾਈਮ ਦੇ ਵਿੱਚ ਪੁਲਿਸ ਵੱਲੋਂ ਜਿਹੜੇ ਝੂਠੇ ਮੁਕਾਬਲੇ ਬਣਾ ਕੇ 16 ਸਾਲ ਤੋਂ 25-30 ਸਾਲ ਤੱਕ ਦੇ ਨੌਜਵਾਨ ਮੁੰਡੇ ਝੂਠੇ ਮੁਕਾਬਲੇ ਬਣਾ ਕੇ ਸ਼ਹੀਦ ਕੀਤੇ ਗਏ, ਉਹਨਾਂ ਦੀਆਂ ਲਾਸ਼ਾਂ ਤੱਕ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ। ਉਹਨਾਂ ਦੀ ਇੱਕ ਲਿਸਟ ਤਰਨਤਾਰਨ ਅੰਮ੍ਰਿਤਸਰ ਜ਼ਿਲ੍ਹੇ ਉਹ ਏਰੀਏ ਦੀ 25 ਤੋਂ 27 ਹਜ਼ਾਰ ਸਿੱਖ ਨੌਜਵਾਨਾਂ ਦੀ ਲਿਸਟ ਉਹਨਾਂ ਦੇ ਹੱਥ ਲੱਗ ਗਈ ਸੀ। ਜੇਕਰ ਉਸ ਲਿਸਟ ਨੂੰ ਜਨਤਕ ਕਰ ਦਿੱਤਾ ਜਾਂਦਾ ਜਿਵੇਂ ਕਿ ਖਾਲੜਾ ਸਾਹਿਬ ਚਾਹੁੰਦੇ ਸੀ, ਤਾਂ ਬਹੁਤ ਸਾਰੇ ਉਸ ਸਮੇਂ ਦੇ ਭ੍ਰਿਸ਼ਟ ਤੇ ਕਸਾਈ ਪੁਲਿਸ ਅਫਸਰ ਉਮਰ ਕੈਦ ਦੇ ਦੌਰਾਨ ਜੇਲ੍ਹ ਦੇ ਵਿੱਚ ਹੀ ਨਰਕਾਂ ਦੇ ਭਾਗੀ ਬਣਦੇ। ਪਰ ਸਿਸਟਮ ਇਸ ਗੱਲ ਤੋਂ ਹੀ ਡਰਦਾ ਸੀ ਤੇ ਉਸ ਸਮੇਂ ਦੇ ਡੀਜੀਪੀ KPS Gill ਤੇ ਇੱਕ ਸੰਧੂ ਸੰਧੂ ਕਰਕੇ SSP ਹੁੰਦਾ ਸੀ, ਬਹੁਤ ਹੀ ਜ਼ਿਆਦਾ ਕਸਾਈ ਬੰਦੇ ਸੀ ਇਹ। ਇਹਨਾਂ ਨੇ ਖਾਲੜਾ ਸਾਹਿਬ ਨੂੰ ਘਰ ਦੇ ਵਿੱਚੋਂ ਹੀ ਗੱਡੀ ਧੋਂਦੇ ਧੋਂਦੇ ਘਰ ਦੇ ਅੱਗਿਓਂ ਕਿਡਨੈਪ ਕੀਤਾ ਤੇ ਉਹਨਾਂ ਤੇ ਨਾ ਸਹਿਣਯੋਗ ਤਸੀਹੇ ਦਿੱਤੇ ਉਹਨਾਂ ਨੂੰ ਤੇ ਉਹਨਾਂ ਦੀ ਲਾਸ਼ ਨੂੰ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ, ਜੋ ਕਿ ਅੱਜ ਤੱਕ ਨਹੀਂ ਮਿਲੀ। ਉਸ ਬੰਦੇ ਦੀ ਭੂਮਿਕਾ ਨਿਭਾਈ ਹੈ diljit dosanjh ਨੇ punjab 95 ਫਿਲਮ ਦੇ ਵਿੱਚ, ਜਿਸ ਨੂੰ ਕਿ ਰੋਕਣ ਦੀਆਂ ਵੀ ਬਹੁਤ ਹੀ ਜ਼ਿਆਦਾ ਕੋਸ਼ਿਸ਼ਾਂ ਚੱਲ ਰਹੀਆਂ ਹਨ।
ਹੁਣ ਆਪਾਂ ਗੱਲ ਇਹ ਕਰਦੇ ਹਾਂ ਕਿ ਦਿਲਜੀਤ ਨੇ ਇਹੋ ਜਿਹੀ ਸ਼ਖਸੀਅਤ ਦਾ ਰੋਲ ਕਰਨ ਲਈ ਪੈਸਿਆਂ ਦੀ ਮੰਗ ਕੀਤੀ। ਇਹ ਦੋਸਤੋ ਸਿਰੇ ਤੋਂ ਹੀ ਝੂਠ ਗੱਲ ਹੈ। ਦਿਲਜੀਤ ਦੀ ਜਿਹੜੀ ਫਿਲਮ ਦਾ ਡਾਇਰੈਕਟਰ ਆ ਨਾ, ਮੈਂ ਤੁਹਾਨੂੰ ਉਸ ਦੀ ਵੀਡੀਓ ਦਿਖਾਉਣਾ, ਆਪ ਹੀ ਦੇਖ ਕੇ ਚਲੇ ਜਾਇਓ। ਉਹਨਾਂ ਨੇ ਦੱਸਿਆ ਕਿ ਅਸੀਂ ਜ਼ੋਰ ਲਾਇਆ, ਕਿਹਾ ਕਿ ਭਾਜੀ ਕਿੰਨੇ ਪੈਸੇ ਲਓਗੇ, ਖਾਲੜਾ ਸਾਹਿਬ ਦਾ ਰੋਲ ਹੈ। ਤਾਂ ਦਿਲਜੀਤ ਨੇ ਕਿਹਾ ਕਿ ਇਹ ਮੇਰੀ ਚੰਗੀ ਕਿਸਮਤ ਹੈ ਕਿ ਮੈਨੂੰ ਇਹੋ ਜਿਹੇ ਇੱਕ ਸ਼ਹੀਦ ਸ਼ਖਸੀਅਤ ਦਾ ਰੋਲ ਕਰਨ ਨੂੰ ਮਿਲਦਾ ਹੈ, ਮੈਂ ਇੱਕ ਪੰਜੀ ਵੀ ਨਹੀਂ ਲਵਾਂਗਾ। ਉਹ ਅਲੱਗ ਗੱਲ ਹੈ ਕਿ ਪ੍ਰੋਡਿਊਸਰਾਂ ਨੇ ਉਸ ਨੂੰ ਪੈਸੇ ਦਿੱਤੇ ਹੋਣਗੇ ਜਾਂ ਉਸਨੇ ਲੈ ਲਏ ਹੋਣਗੇ, ਪਰ ਉਸਨੇ ਮੰਗੇ ਨਹੀਂ, ਪੈਸੇ ਨੂੰ ਮਨਾ ਕਰਤਾ ਸੀ। ਦਿਲਜੀਤ ਨੂੰ ਮੈਂ ਪੱਗ ਤੇ ਪੰਜਾਬੀ ਰੀਪਰੈਜ਼ੈਂਟਰ ਇਸੇ ਕਰਕੇ ਕਿਹਾ ਸੀ ਕਿ ਉਸ ਦੇ ਚਾਹੇ ਵਾਲ ਵੀ ਕੱਟੇ ਹੋਏ ਹਨ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਪੱਗ ਸਿੱਖੀ ਨੂੰ ਪ੍ਰਮੋਟ ਤਾਂ ਕਰਦਾ ਹੀ ਹੈ, ਜਿਵੇਂ ਕਿ ਖਾਲੜਾ ਸਾਹਿਬ ਦਾ ਰੋਲ ਕੀਤਾ। ਤੇ ਮੈਂ ਤਾਂ ਇਹ ਵੀ ਸਿੱਧੀ ਗੱਲ ਕਹਿੰਦਾ ਹਾਂ ਕਿ ਲੋਕ ਜੋ ਮਰਜ਼ੀ ਕਹੀ ਜਾਣ, ਦਿਲਜੀਤ ਡਾਇਰੈਕਟਲੀ ਇਨਡਾਇਰੈਕਟਲੀ ਕਿਤੇ ਨਾ ਕਿਤੇ ਖਾਲਿਸਤਾਨ ਮੂਵਮੈਂਟ ਨੂੰ ਬਿਲਕੁਲ ਗਲਤ ਨਹੀਂ ਕਹਿੰਦਾ। ਬਾਕੀ ਤੁਸੀਂ ਆਪ ਸਮਝਦਾਰ ਹੋ, ਕਿਸਾਨ ਅੰਦੋਲਨ ਦੇ ਵਿੱਚ ਉਸਨੇ ਕਿੰਨਾ ਸਾਥ ਦਿੱਤਾ, ਕਿਹਾ ਜਾਂਦਾ ਹੈ ਕਿ ਕਰੋੜ ਜਾਂ 2 ਕਰੋੜ ਰੁਪਇਆ ਵੀ ਦਿੱਤਾ। ਇਸ ਲਈ ਦਿਲਜੀਤ ਨੂੰ ਰੀਪਰੈਜ਼ੈਂਟਰ ਕਹਿਣਾ ਮੇਰੀ ਗਲਤੀ ਸੀ ਤੇ ਬਾਕੀ ਦਿਲਜੀਤ ਫਿਰ ਵੀ ਸਿੱਖੀ ਨੂੰ ਪ੍ਰਚਾਰ ਤਾਂ ਰਿਹਾ ਹੀ ਹੈ।
मैंने कहा, पाजी आधे घंटे के लिए मिल सकते हो क्या? एंड दिलजीत पाजी वाज लाइक, पाजी आ तो जाऊंगा पर बहुत ज्यादा कट्टू कट हो जाएगा। He said, पाजी मैं आना, कोई गल नहीं, मैं आना, आधे घंटे वास्ते आ रहा। ये स्टोरी डेफिनेटली है, एक बहुत बड़ी शख्सियत थी और उनका नाम है jaswant singh khalra। I want to make jaswant singh khalra। उन्होंने वो किताब उठाई, उन्होंने अपने मत्थे पे लगाई, he kept it down, हाथ जोड़ के he said Waheguru ji. He said पाजी कब आना है, कित्थे खड़ना है, तुसीं बस दस दो, मैं उत्थे खड़ा मिलो। Diljit Dosanjh never asked a single rupee to play this role. Jaswant Singh Khalra ਕਰਨ ਦਾ ਜਿਹੜਾ ਮੌਕਾ ਹੈ ਉਹ ਮਿਲੇ ਕਿਸੇ ਨੂੰ ਔਰ ਉਹ ਉਹਦੇ ਵਾਸਤੇ ਪੈਸੇ ਮੰਗੇ, ਇਹ ਤੇ ਲਾਹਨਤ ਹੈ। But he said I cannot ask for single rupee, but we pay, we have to like a due respect, but definitely we can't pay him his market price.
ਜੇ ਜਾਣਕਾਰੀ ਕਿਤੋਂ ਗਲਤ, ਅਧੂਰੀ ਜਾਂ ਕਿਸੇ ਵੀ ਤਰ੍ਹਾਂ ਠੀਕ ਨਾ ਲੱਗੀ ਹੋਵੇ ਤਾਂ ਵੀ ਦੱਸਿਓ, ਜੇ ਠੀਕ ਲੱਗੀ ਹੋਵੇ ਤਾਂ ਵੀ ਦੱਸਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।